ਮੈਂ ਮੀਡੀਆ ਦੇ ਥਰੂ ਸਾਡੇ ਸੀਐਮ ਸਾਹਿਬ ਨੂੰ, ਮੈਂ ਜਸਕੌਰ ਸਿੰਘ ਕਰਪਸ਼ਨ ਫਰੀ ਇੰਡੀਆ ਦਾ ਸਦੱਸਿਆ ਹਾਂ ਤੇ ਮੈਂ ਇੱਕ ਸੀਐਮ ਸਾਹਿਬ ਨੂੰ ਆਪਣੀ ਕੰਪਲੇਂਟ ਦੇਣੀ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਸੀਐਮ ਸਾਹਿਬ ਬੜਾ ਜ਼ੋਰ ਲਾ ਰਹੇ ਹੈ ਕਿ ਬਾਹਰ ਤੋਂ ਵਪਾਰ ਜਗਤ ਨੂੰ ਬੜਾਵਾ ਮਿਲ ਸਕੇ, ਲੇਕਿਨ ਝੀਂਗਾ ਫਾਰਮ ਦਾ ਡਾਇਰੈਕਟਰ ਪੰਜਾਬ ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਨੂੰ ਨਹੀਂ ਮੰਨਦਾ ਤੇ ਆਪਦੇ 10-12 ਏਜੰਟ ਬਣਾ ਕੇ ਪੂਰੇ ਪੰਜਾਬ 'ਚ, ਹੋ ਸਕਦਾ 10-12 ਤੋਂ 20 ਦੀ ਸੰਖਿਆ ਤੱਕ ਪਹੁੰਚ ਗਏ ਹੋਣ, ਪਰ 10-12, ਜਿੱਥੋਂ ਤੱਕ ਮੇਰੀ ਜਾਣਕਾਰੀ, 10 ਤੋਂ 12-15 ਏਜੰਟ ਹੈ ਜਿਹੜੇ ਬੱਚਾ ਜਦੋਂ ਝੀਂਗਾ ਫਾਰਮ ਦਾ ਬੱਚਾ ਦੇਣਾ ਉਹਨਾਂ ਨੇ ਵੀ ਉਹਨਾਂ ਨੇ ਹੀ ਦੇਣਾ, ਫੀਡ ਉਹਨਾਂ ਨੇ ਹੀ ਦੇਣੀ ਹੈ, ਮੈਡੀਸਨ ਦਾ ਲਾਇਸੈਂਸ ਅੱਡ ਦੇਣਾ ਹੁੰਦਾ, ਜਿਹਦਾ ਰੈਵਨਿਊ ਵੀ ਆਉਂਦਾ ਸਰਕਾਰ ਨੂੰ, ਉਹਦਾ ਲਾਇਸੈਂਸ ਇਸ਼ੂ ਹੋਊਗਾ ਤਾਂ ਮੈਡੀਸਨ ਆਊਗੀ। ਤੇ ਜਿਹੜੀ ਜ਼ਿਮੀਂਦਾਰ ਜਿਵੇਂ ਬਠਿੰਡਾ, ਮਾਨਸਾ ਜਾਂ ਜਿਹੜੇ ਖਾਰੇ ਪਾਣੀ ਦੇ ਜ਼ਿਲ੍ਹੇ ਹੈ, ਉਹਨਾਂ ਦੇ ਵਿੱਚ ਇਹ ਝੀਂਗੇ ਦਾ ਬਹੁਤ ਵੱਡਾ ਉਤਪਾਦ ਹੋਣਾ ਸੀਗਾ, ਜਿਹਦੇ ਨਾਲ ਕਿਸਾਨਾਂ ਨੂੰ ਝੋਨੇ ਤੋਂ ਮੁੜ ਕੇ ਨਵੀਂ ਫਸਲ ਹੋਣੀ ਸੀ। ਉਹਦੇ 'ਚ 20% ਸਬਸਿਡੀ ਮਿਲਣੀ ਸੀ, ਜਿਹੜੀ ਡਾਇਰੈਕਟਰ ਝੀਂਗਾ ਫਾਰਮ, ਮੈਂ ਵਾਰ-ਵਾਰ ਨਾਂ ਲੈ ਰਿਹਾ, ਤੇ ਉਹਦੇ ਏਜੰਟ ਖਾ ਗਏ। ਪੰਜਾਬ ਸਰਕਾਰ ਕਹਿੰਦੀ ਹੈ ਬਾਹਰੋਂ ਵੀ ਆਓ ਤੇ ਪੰਜਾਬ ਦੇ ਵਿੱਚ ਉਦਯੋਗ ਕਰੋ, ਲੇਕਿਨ ਇਹ ਜਦੋਂ ਉਹ ਝੀਂਗਾ ਤਿਆਰ ਹੋ ਜਾਂਦਾ ਤੇ ਉਹਦੀ 100 ਰੁਪਿਆ ਕੁਆਂਟਲ ਮਗਰ ਕਾਟ ਕੱਟ ਕੇ ਸਾਰਾ ਝੀਂਗਾ ਆਪ ਖਰੀਦਦੇ ਆ, ਫਿਰ ਆਪਦੀ ਮਨਮਰਜ਼ੀ ਨਾਲ ਵੇਚਦੇ ਆ, ਜਿਹਦਾ ਕਰਕੇ ਕਿਸਾਨ ਜਿਹੜੇ ਝੀਂਗੇ ਦਾ ਉਤਪਾਦ ਕਰਦੇ ਸੀ ਉਹ ਫੇਲ ਹੋ ਗਏ ਬਿਲਕੁਲ। ਉਹ ਕਰੋੜਾਂ ਰੁਪਈਆਂ ਦਾ ਸਕੈਮ ਹੈ, ਛੋਟਾ ਮੋਟਾ ਸਕੈਮ ਨਹੀਂ ਹੈ। ਇੱਕ ਇੱਕ ਕਿੱਲੇ 'ਚ ਲਗਭਗ 4-400 ਕਰੋੜ, 4-400 ਕੁਆਂਟਲ ਮਾਲ ਨਿਕਲਦਾ ਹੈ ਕਈ ਫਾਰਮਾਂ ਦੇ ਵਿੱਚ। ਤੇ 100 ਰੁਪਿਆ, ਮੈਂ ਕਹਿੰਦਾ ਜੀ ਡਾਇਰੈਕਟਰ ਝੀਂਗਾ ਫਾਰਮ, ਮੈਂ ਵਾਰ-ਵਾਰ ਨਾਮ ਲੈ ਰਿਹਾ, ਡਾਇਰੈਕਟਰ ਝੀਂਗਾ ਫਾਰਮ ਨੇ ਕਰੋੜਾਂ ਰੁਪਏ ਦਾ ਸਕੈਮ ਕਰਤਾ ਪੰਜਾਬ ਦੇ ਵਿੱਚ ਤੇ ਝੀਂਗਾ ਫਾਰਮ ਨੂੰ ਬਰਬਾਦ ਕਰਤਾ। ਮੈਂ ਮੰਤਰੀ ਮਹੋਦਿਆ ਤੇ ਸੀਐਮ ਸਾਹਿਬ ਨੂੰ ਰਿਕੁਐਸਟ ਕਰੂੰਗਾ ਕਿ ਡਾਇਰੈਕਟਰ ਤੇ ਤੇ ਇਹਨਾਂ ਜਿਹੜੇ ਏਜੰਟ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਝੀਂਗੇ ਨੂੰ ਬਚਾਇਆ ਜਾ ਸਕੇ, ਨਹੀਂ ਝੀਂਗਾ ਉਦਯੋਗ ਹੈ ਜਿਹੜਾ ਐਸ ਨਹੀਂ ਤਾਂ ਅਗਲੇ ਸੀਜ਼ਨ ਤੋਂ ਬਾਅਦ ਦਮ ਤੋੜ ਦੂਗਾ। ਸ਼ਿਕਾਇਤ ਸਾਡੇ ਐਗਰੀਕਲਚਰ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਉਹਨਾਂ ਦੀ ਮੇਲ ਆਈਡੀ ਤੇ ਪਾਤੀ ਹੈ। ਮੇਰੇ ਵੱਲੋਂ ਖੁਦ ਸ਼ਿਕਾਇਤ ਪਾਈ ਗਈ ਹੈ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਮੈਂ ਮੰਗ ਕਰੂੰਗਾ ਸਾਡੇ ਜਿਹੜੇ ਮੰਤਰੀ ਜੀ ਆ ਉਹ ਬੜੇ ਵਧੀਆ ਤੇ ਇਮਾਨਦਾਰ ਸਾਫ ਸੁਥਰੀ ਛਵੀ ਦੇ ਬੰਦੇ ਆ। ਜਿਵੇਂ ਕਿ ਪਹਿਲਾਂ ਮਾਰਕਫੈੱਡ ਦੇ ਐਮਡੀ ਗਿਰੀਸ਼ ਦਿਆਲਨ ਨੇ ਦੋ ਗੁਜਰਾਤ ਦੀਆਂ ਫਰਮਾਂ ਬਣਾ ਕੇ ਤੇ ਜਾਅਲੀ ਰੇਹ ਸਪਲਾਈ ਕਰਤੀ ਸੀ ਪੰਜਾਬ ਦੀਆਂ ਕੋਆਪਰੇਟਿਵ ਸੁਸਾਇਟੀਆਂ ਨੂੰ, ਤਾਂ ਮੰਤਰੀ ਮਹੋਦਿਆਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਇਮੀਡੀਏਟਲੀ ਐਕਸ਼ਨ ਲਿਆ ਤੇ ਉਹ ਰੇਹ ਖਾਦ ਹੈ ਜਿਹੜੀ ਡੀਏਪੀ ਜਾਅਲੀ, ਉਹ ਚੁਕਵਾਤੀ, ਜਿਹਦੇ ਕਰਕੇ ਸਕੈਮ ਹੁੰਦਾ ਹੁੰਦਾ ਬਚਿਆ ਤੇ ਜ਼ਿਮੀਂਦਾਰਾਂ ਦਾ ਸ਼ੋਸ਼ਣ ਹੋਣ ਤੋਂ ਬਚਾ ਲਿਆ ਉਹਨਾਂ ਨੇ। ਉਵੇਂ ਜੇਕਰ ਅਸੀਂ ਬੇਨਤੀ ਕਰਾਂਗੇ ਕਿ ਇਹਦੇ ਤੇ ਝੀਂਗਾ ਫਾਰਮ ਤੇ ਵੀ ਧਿਆਨ ਦਿੱਤਾ ਜਾਵੇ ਤੇ ਇਹ ਡਾਇਰੈਕਟਰ ਦੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਸਕੈਮ ਨੂੰ ਰੋਕਿਆ ਜਾ ਸਕੇ ਤੇ ਨਾਲ ਨਾਲ ਸਰਕਾਰ ਦੀ ਛਵੀ ਵੀ ਜਿਹੜੀ ਖਰਾਬ ਕੀਤੀ ਜਾ ਰਹੀ ਹੈ ਉਹਨੂੰ ਬਚਾਇਆ ਜਾ ਸਕੇ।
ਜਦੋਂ ਕੱਟ ਲੱਗਦਾ ਕਿਸਾਨਾਂ ਤੇ, ਕਿਸਾਨ ਰੌਲਾ ਨਹੀਂ ਪਾਉਂਦੇ 100 ਰੁਪਏ ਪਰ ਕੁਇੰਟਲ?
ਮਲੋਟ 'ਚ ਪਰਚਾ ਵੀ ਹੋਇਆ, ਰੌਲਾ ਵੀ ਪਾਇਆ, ਲੇਕਿਨ ਉਹਨਾਂ ਨੇ ਕਿਸੇ ਦੀ ਪੇਸ਼ ਨਹੀਂ ਜਾਣ ਦਿੱਤੀ। ਇੱਕ ਬੰਦਾ ਖੋਖਰ ਸਾਹਿਬ ਕਰੋੜਾਂ ਰੁਪਇਆ ਸਕੈਮ ਕਰਕੇ ਬਣਾ ਰਿਹਾ ਹੈ ਤੇ ਪੁਲਿਸ ਵਾਲੇ ਤਾਂ ਤੁਹਾਨੂੰ ਪਤਾ ਹੀ ਹੈ ਕਿਵੇਂ ਕੰਮ ਕਰਦੇ।
ਕਿਹੜੇ ਕਿਹੜੇ ਬੰਦੇ ਨੇ ਮਤਲਬ ਉਸ 'ਚ, ਜਿਹੜੇ ਤੁਸੀਂ ਕਹਿੰਦੇ ਹੋ ਕੁਝ ਏਜੰਟ ਨੇ ਮਾਫੀਆ 'ਚ, ਕੋਈ ਸਿਆਸੀ ਬੰਦੇ ਨੇ ਜਾਂ ਕੋਈ?
ਨਾ ਜੀ, ਇਸ ਸਕੈਮ ਦੇ ਵਿੱਚ ਨਾ ਕੋਈ ਸਿਆਸੀ ਬੰਦਾ ਹੈ ਤੇ ਨਾ ਕਿਸੇ ਹੋਰ ਅਧਿਕਾਰੀ ਨੂੰ ਪਤਾ ਹੈ। ਸਿਰਫ ਤੇ ਸਿਰਫ ਡਾਇਰੈਕਟਰ ਤੇ ਜਿਹੜੇ ਏਜੰਟ ਨੇ, ਜਿਨ੍ਹਾਂ ਨੇ ਡੀਲਰਸ਼ਿਪ ਲੈ ਕੇ ਕੰਮ ਕੀਤਾ। ਡੀਲਰਸ਼ਿਪ ਦੇ ਵਿੱਚ ਉਹਨਾਂ ਨੇ ਬੱਚਾ ਝੀਂਗੇ ਦਾ ਲਿਆ ਕੇ ਤੇ ਉਹਦੀ ਸਪਲਾਈ ਹੈ ਜਿਹੜੀ ਖੁਰਾਕ ਦੀ, ਉਹ ਦੇਣੀ ਸੀ, ਮੈਡੀਸਨ ਵੀ ਆਪ ਲੈ ਲਿਆ। ਤੇ ਸਰਕਾਰ ਨੂੰ ਕੀ ਚਾਹੀਦਾ ਸੀ, ਡਾਇਰੈਕਟਰ ਨੂੰ ਕੀ ਚਾਹੀਦਾ ਸੀ ਵੀ ਇਹਦਾ ਓਪਨ ਖਰੀਦ ਕਰ ਦਿੰਦੇ, ਪੂਰੇ ਦੇਸ਼ ਤੋਂ ਜਿਹੜਾ ਮਰਜ਼ੀ ਆ ਕੇ ਵਪਾਰੀ ਖਰੀਦੇ, ਕੰਪੀਟੀਸ਼ਨ ਹੁੰਦਾ, ਕੰਪੀਟੀਸ਼ਨ 'ਚ ਉਹਦਾ ਮੁੱਲ ਪੈਂਦਾ ਝੀਂਗੇ ਦਾ ਤੇ ਜ਼ਿਮੀਂਦਾਰ ਖੁਸ਼ਹਾਲ ਹੋ ਜਾਂਦੇ। ਲੇਕਿਨ ਇਹਨਾਂ ਨੇ ਬਾਹਰ ਦਾ ਬੰਦਾ ਬਾਰਡਰ ਵੀ ਨਹੀਂ ਐਂਟਰ ਕਰਨ ਦਿੱਤਾ।
ਕੋਈ ਟੈਂਡਰ ਨਹੀਂ, ਕੋਈ ਕੋਟੇਸ਼ਨ?
ਨਾ ਨਾ, ਕੋਈ ਟੈਂਡਰ ਨਹੀਂ, ਇਹਦਾ ਹੈ ਹੀ ਨਹੀਂ ਟੈਂਡਰ ਕੋਟੇਸ਼ਨ। ਤਾਂ ਜ਼ਿਮੀਂਦਾਰ ਨੇ ਮਾਲ ਵੇਚਣਾ ਹੈ। ਉਹੀ ਐਮਐਸਪੀ ਵਾਲਾ ਜਿਹੜਾ, ਮੈਂ ਤਾਂ ਕਿਸਾਨ ਜਥੇਬੰਦੀਆਂ ਦੇ, ਸਾਰੀਆਂ ਨਹੀਂ ਇੱਕੋ ਜਿਹੀਆਂ, ਕੁਛ ਕਿਸਾਨ ਜਥੇਬੰਦੀਆਂ ਦੇ ਲੀਡਰ ਹੈ ਜਿਹੜੇ, ਮੈਂ ਉਹਨਾਂ ਨੂੰ ਸਵਾਲ ਕਰਦਾ ਵੀ ਜਿਹੜੀ ਐਮਐਸਪੀ 1980 ਦੇ ਦਹਾਕੇ 'ਚ ਕਿਸਾਨਾਂ ਨੂੰ ਮਿਲਦੀ ਸੀ, ਜਦੋਂ 4 ਲੱਖ ਗਵਰਨਰ ਦੇ ਗੇਟ ਅੱਗੇ ਕਿਸਾਨ ਆ ਗਿਆ ਸੀ, ਉਦੋਂ ਉਹ ਐਮਐਸਪੀ ਮਿਲਦੀ ਸੀ। ਕਿਸਾਨ ਯੂਨੀਅਨ ਦੇ ਲੀਡਰ ਦੱਸਣ, ਉਹ ਐਮਐਸਪੀ ਹਜੇ ਤੱਕ ਕਿਉਂ ਨਹੀਂ ਮਿਲੀ? ਸਰਕਾਰਾਂ ਨੂੰ ਵਕਤ ਪਾਉਂਦੇ ਆ, ਲੋਕਾਂ ਨੂੰ ਵਕਤ ਪਾਉਂਦੇ ਆ। ਪਹਿਲਾਂ ਸਵਾਲ ਦਾ ਜਵਾਬ ਇਹ ਦੇਣ। ਅਸੀਂ ਰਾਜੇਵਾਲ ਸਾਹਿਬ
ਮੱਛੀ ਫਾਰਮ ਦੀ ਗੱਲ ਕਰ ਰਹੇ ਹੋ?
ਨਹੀਂ ਨਹੀਂ ਨਹੀਂ, ਮੈਂ ਪੂਰੀ ਫਸਲ ਦੀ ਗੱਲ ਕਰਦਾ ਵੀ ਅੱਜ ਕਿਸਾਨ ਵਿਚਾਰੇ ਸੜਕਾਂ ਤੇ ਬੈਠੇ ਆ ਐਮਐਸਪੀ ਲੈਣ ਵਾਸਤੇ। ਮੇਨ ਮੁੱਦਾ ਤਾਂ ਐਮਐਸਪੀ ਹੈ ਨਾ। ਤਾਂ ਉਵੇਂ ਹੀ ਝੀਂਗਾ ਫਾਰਮ ਦਾ ਜਿਹੜਾ ਪ੍ਰਾਈਜ਼ ਹੈ, ਬਾਹਰਲੀ ਕੰਪਨੀ ਤਾਂ ਤਾਂ ਹੀ ਖਰੀਦੂਗੀ ਜੇ ਉਹਨੂੰ ਪੰਜਾਬ 'ਚ ਕੋਈ ਵੜਨ ਦੇਊਗਾ ਤਾਂ। ਤੇ ਫਿਰ ਤਾਂ ਕੰਪੀਟੀਸ਼ਨ ਹੋ ਜਾਊਗਾ ਤੇ ਵਧੀਆ ਉਹਨਾਂ ਨੂੰ ਮੁੱਲ ਮਿਲੂਗਾ। ਲੇਕਿਨ ਐਮਐਸਪੀ ਦਾ ਇਹਦੇ ਤੇ ਐਮਐਸਪੀ ਦਾ ਤਾਂ ਕੋਈ ਮੈਟਰ ਹੀ ਨਹੀਂ, ਇਹ ਤਾਂ ਓਪਨ ਬਾਜ਼ਾਰ ਹੈ, ਜਿਹੜਾ ਮਰਜ਼ੀ ਖਰੀਦੇ। ਲੇਕਿਨ ਇਹਨਾਂ ਨੇ ਓਪਨ ਬਾਜ਼ਾਰ ਦਾ ਗੇਟ ਬੰਦ ਕਰਕੇ ਆਪਣੇ ਏਜੰਟਾਂ ਤੋਂ ਹੀ ਖਰੀਦਦੇ ਆ ਤੇ ਆਪ ਹੀ ਸਾਰਾ ਕਾਬੂ ਕਰੀ ਬੈਠਾ ਡਾਇਰੈਕਟਰ। ਇਹਨੂੰ ਬਦਲ ਕੇ ਤੇ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਪੰਜਾਬ ਸਰਕਾਰ ਦੀ ਛਵੀ ਬਚਾਈ ਜਾਵੇ। ਮੈਂ ਮੰਤਰੀ ਸਾਹਿਬ ਤੋਂ ਇਹੀ ਰਿਕੁਐਸਟ ਕਰੂੰਗਾ ਕਿ ਆਹ ਜਿਹੜੇ ਡੀਲਰ ਹੈ, ਇਹਨਾਂ ਤੋਂ ਇਹਨਾਂ ਦੇ ਲਾਇਸੈਂਸ ਕੈਂਸਲ ਕਰਕੇ ਨਵੇਂ ਡੀਲਰਾਂ ਨੂੰ ਕੰਮ ਦੇ ਕੇ ਤੇ ਬਾਹਰੋਂ ਓਪਨ ਕਰਕੇ ਝੀਂਗੇ ਦੀ ਖਰੀਦ ਵਾਸਤੇ ਵਪਾਰੀ ਸੱਦੇ ਜਾਣ, ਨਹੀਂ ਤਾਂ ਪੰਜਾਬ ਨੂੰ ਉਜਾੜਾ ਤੈਅ ਹੈ।